ਸਤਿਨਾਮ ਵਾਹਿਗੁਰੂ। ਗੁਰੂ ਜੀ ਦੇ ਦਿਨੋਂ ਦਿਨ ਵੱਧ ਰਹੇ ਤੇਜ ਪ੍ਰਤਾਪ ਤੋਂ ਪਹਾੜੀ ਰਾਜੇ ਬਹੁਤ ਦੁਖੀ ਸਨ। ਕਹਿਲੂਰ ਦਾ ਰਾਜਾ ਭੀਮ ਚੰਦ ਤਾਂ ਸਭ ਤੋਂ ਵੱਧ ਔਖਾ ਹੋ ਰਿਹਾ ਸੀ। ਇਹ ਰਾਜੇ ਆਪਣੇ ਆਪ ਨੂੰ ਬ੍ਰਾਹਮਣਾਂ ਦੇ ਸਰਪ੍ਰਸਤ ਅਤੇ ਸਨਾਤਨੀ ਧਰਮ ਦੇ ਰਾਖੇ ਅਖਵਾਉਂਦੇ ਸਨ। ਉਹਨਾਂ ਨੂੰ ਦਸਮ ਪਿਤਾ ਜੀ ਦਾ ਜਾਤ ਰਹਿਤ ਪ੍ਰਚਾਰ, ਲੰਗਰ, ਨਗਾੜਾ, ਕਿਲ੍ਹੇ ਅਤੇ ਝੰਡਾ ਚੁੱਭਦਾ ਸੀ। ਕੁਝ ਕੁ ਨੂੰ ਛੱਡ ਕੇ ਬਾਕੀ ਰਾਜੇ ਇਸ ਭਾਲ ਵਿੱਚ ਸਨ ਕਿ ਗੁਰੂ ਜੀ ਦੀ ਹੇਠੀ ਕੀਤੀ ਜਾਏ ਅਤੇ ਉਹਨਾਂ ਤੋਂ ਈਨ ਮਨਵਾਈ ਜਾਏ। ਜਿਨ੍ਹਾਂ ਦਿਨਾਂ ਵਿੱਚ ਗੁਰੂ ਜੀ ਪੌਂਟੇ ਰਹਿ ਰਹੇ ਸਨ, ਉਨ੍ਹੀਂ ਦਿਨੀਂ ਹੀ ਭੀਮ ਚੰਦ ਦੇ ਲੜਕੇ ਅਜਮੇਰ ਚੰਦ ਦਾ ਵਿਆਹ ਨੇੜੇ ਆ ਗਿਆ। ਜੰਝ ਗੜਵਾਲ ਦੇ ਰਾਜੇ ਫਤਿਹ ਸ਼ਾਹ ਦੇ ਘਰ ਜਾਣੀ ਸੀ। ਭੀਮ ਚੰਦ ਨੇ ਜੰਝ ਨੂੰ ਪੌਂਟਾ ਸਾਹਿਬ ਤੋਂ ਲੰਘਾਉਣ ਦੀ ਆਗਿਆ ਮੰਗੀ। ਉਸ ਦੀ ਚਾਲ ਸੀ ਕਿ ਪੌਂਟਾ ਸਾਹਿਬ ਤੋਂ ਲੰਘਣ ਵੇਲੇ ਨਗਰ ਉਜਾੜ ਦਿੱਤਾ ਜਾਏ। ਗੁਰੂ ਜੀ ਨੇ ਜੰਝ ਨੂੰ ਉੱਥੋਂ ਲੰਘਣ ਦੀ ਇਜਾਜ਼ਤ ਨਾ ਦਿੱਤੀ। ਹਾਂ, ਲਾੜੇ ਅਤੇ ਉਸ ਦੇ ਸਾਥੀਆਂ ਨੂੰ ਜਮਨਾ ਪਾਰ ਕਰਨ ਦੀ ਇਜਾਜ਼ਤ ਦੇ ਦਿੱਤੀ। ਬਾਕੀ ਜੰਝ ਚੋਖਾ ਵੱਲਾ ਮਾਰ ਕੇ ਸ੍ਰੀਨਗਰ ਪੁੱਜੀ। ਰਾਜਾ ਫਤਿਹ ਸ਼ਾਹ ਗੁਰੂ ਘਰ ਦਾ ਪ੍ਰੇਮੀ ਸੀ। ਉਹ ਪੌਂਟਾ ਸਾਹਿਬ ਵਿੱਚ ਕਈ ਵਾਰ ਗੁਰੂ ਦਰਬਾਰ ਵਿੱਚ ਹਾਜ਼ਰੀ ਭਰ ਚੁੱਕਾ ਸੀ। ਵਿਆਹ ਦੇ ਸਮੇਂ ਤੇ ਸਤਿਗੁਰੂ ਜੀ ਨੇ ਕੁਝ ਚੋਣਵੇਂ ਸੂਰਬੀਰ ਸਿੱਖਾਂ ਦੀ ਰਾਖੀ ਵਿੱਚ ਦਇਆ ਰਾਮ ਪੁਰੋਹਿਤ ਅਤੇ ਦੀਵਾਨ ਨੰਦ ਚੰਦ ਆਦਿਕ ਸਿਦਕੀ ਸਿੱਖਾਂ ਦੇ ਹੱਥ ਕੀਮਤੀ ਤੰਬੋਲ ਭੇਜ ਦਿੱਤਾ। ਰਾਜਾ ਫਤਿਹ ਸ਼ਾਹ ਨੇ ਆਏ ਸਿੱਖਾਂ ਨੂੰ ਸਤਿਕਾਰ ਨਾਲ ਨਗਰ ਤੋਂ ਬਾਹਰ ਚੰਗਾ ਥਾਂ ਟਿਕਾਣਾ ਦਿੱਤਾ। ਜਦ ਰਾਜਿਆਂ ਨੂੰ ਕੀਮਤੀ ਸੁਗਾਤਾਂ ਦਾ ਪਤਾ ਲੱਗਾ ਤਾਂ ਉਹ ਸੜ ਬਲ ਗਏ। ਭੀਮ ਚੰਦ ਨੇ ਆਪਣੇ ਕੁੜਮ ਫਤਿਹ ਸ਼ਾਹ ਨੂੰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮੇਰਾ ਵੈਰੀ ਹੈ, ਉਸ ਨਾਲ ਤੇਰੀ ਮਿੱਤਰਤਾ ਮੈਨੂੰ ਪਸੰਦ ਨਹੀਂ। ਉਹਨਾਂ ਦਾ ਭੇਜਿਆ ਤੰਬੋਲ ਅਸਾਂ ਸੁਲ੍ਹਾ ਸਫਾਈ ਨਾਲ ਨਹੀਂ ਲੈਣਾ, ਸਗੋਂ ਲੁੱਟਣਾ ਹੈ। ਫਤਿਹ ਸ਼ਾਹ ਨੇ ਸਮਝਾਉਣ ਦੇ ਯਤਨ ਤਾਂ ਬੜੇ ਕੀਤੇ, ਪਰ ਪੰਮਾ ਪੁਰੋਹਿਤ ਕਿੱਥੇ ਪੇਸ਼ ਜਾਣ ਦਿੰਦਾ ਸੀ। ਆਖਿਰ ਜਦੋਂ ਭੀਮ ਚੰਦ ਨੇ ਵਿਆਹੀ ਨੂੰਹ ਨੂੰ ਵੀ ਛੱਡ ਜਾਣ ਦਾ ਡਰਾਵਾ ਦਿੱਤਾ, ਫਤਿਹ ਸ਼ਾਹ ਵੀ ਗੁਰੂ ਜੀ ਦਾ ਭੇਜਿਆ ਤੰਬੋਲ ਲੁੱਟਣ ਲਈ ਰਾਜ਼ੀ ਹੋ ਗਿਆ। ਦੀਵਾਨ ਨੰਦ ਚੰਦ ਆਦਿਕ ਸਿੱਖਾਂ ਨੂੰ ਵੀ ਰਾਜਿਆਂ ਦੀ ਖੋਟੀ ਮੱਤ ਦੀ ਸੂਹ ਮਿਲ ਗਈ ਅਤੇ ਉਹ ਉਸੇ ਸਮੇਂ ਪੌਂਟਾ ਸਾਹਿਬ ਵੱਲ ਚੱਲ ਪਏ। ਭੀਮ ਚੰਦ ਦੇ ਆਦਮੀਆਂ ਨੇ ਹਮਲਾ ਕੀਤਾ, ਪਰ ਸਿੱਖਾਂ ਨੇ ਐਸੇ ਕਰਾਰੇ ਹੱਥ ਵਿਖਾਏ ਕਿ ਪਹਾੜੀਏ ਮਸਾਂ ਜਾਨ ਬਚਾ ਕੇ ਨੱਸੇ। ਪੌਂਟਾ ਸਾਹਿਬ ਪੁੱਜ ਕੇ ਉਹਨਾਂ ਸਿੱਖਾਂ ਨੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ।
ਉਧਰ ਫਤਿਹ ਸ਼ਾਹ ਦੀ ਧੀ ਦਾ ਵਿਆਹ ਹੋ ਜਾਣ ਉਪਰੰਤ ਸਾਰੇ ਪਹਾੜੀ ਰਾਜਿਆਂ ਨੇ, ਜਿਨ੍ਹਾਂ ਵਿੱਚ ਵਿਸ਼ੇਸ਼ ਕਰਕੇ ਚੰਬਾ, ਸੁਕੇਤ, ਮੰਡੀ, ਜਸਵਾਲ, ਹੰਡੂਰ, ਭੰਬੋਰ, ਕੁਟਲੋੜ, ਨੂਰਪੁਰ, ਕਿਸ਼ਤਵਾੜ, ਨਦੌਨ, ਕਹਿਲੂਰ, ਗੜਵਾਲ, ਡਡਵਾਲ, ਚੰਦੋਰ ਉੱਘੇ ਸਨ, ਇਕੱਠ ਕੀਤਾ ਅਤੇ ਇਹ ਮੱਤਾ ਪਕਾ ਕੇ ਗੁਰੂ ਜੀ ਨੂੰ ਭੇਜਿਆ ਕਿ ਉਹ ਈਨ ਮੰਨ ਲੈਣ। ਰਾਜਿਆਂ ਨੇ ਇਸ ਭਾਂਤ ਦੀ ਇੱਕ ਚਿੱਠੀ ਵੀ Guru Gobind Singhji ਨੂੰ ਲਿਖ ਭੇਜੀ। ਅਸਾਂ ਹੁਣ ਤੱਕ ਆਪ ਨੂੰ ਕੁਝ ਕਹਿਣਾ ਠੀਕ ਨਹੀਂ ਸਮਝਿਆ, ਕਿਉਂਕਿ ਤੁਸੀਂ ਗੁਰੂ ਜੀ ਦੀ ਗੱਦੀ ਤੇ ਬਿਰਾਜਮਾਨ ਹੋ, ਪਰ ਤੁਸਾਂ ਸਭ ਤੌਰ ਤਰੀਕੇ ਬਦਲ ਦਿੱਤੇ ਹਨ ਤੇ ਸਾਡੇ ਲਈ ਹੋਰ ਸਹਿਣਾ ਮੁਸ਼ਕਲ ਹੋ ਗਿਆ ਹੈ। ਜੇ ਤੁਸੀਂ ਸੁਖੀ ਵਸਣਾ ਚਾਹੁੰਦੇ ਹੋ ਤਾਂ ਵਫਾਦਾਰ ਪਰਜਾ ਦੀ ਤਰ੍ਹਾਂ ਰਹੋ, ਪਿਛਲੇ ਕੰਮਾਂ ਦੀ ਖਿਮਾ ਮੰਗੋ ਤੇ ਅੱਗੋਂ ਹੁਕਮ ਪਾਲਣ ਦਾ ਪ੍ਰਣ ਕਰੋ। ਜੇ ਐਸਾ ਨਹੀਂ ਕਰਨਾ ਤਾਂ ਅਨੰਦਪੁਰ ਛੱਡ ਜਾਓ। ਜੇ ਥਾਂ ਛੱਡਣ ਲਈ ਤਿਆਰ ਨਹੀਂ ਤਾਂ ਜੰਗ ਕਰਕੇ ਛੁਡਵਾ ਲਈ ਜਾਵੇਗੀ। ਇਸ ਪੱਤਰ ਦੇ ਉੱਤਰ ਵਿੱਚ ਗੁਰੂ ਜੀ ਨੇ ਪਹਾੜੀਆਂ ਨੂੰ ਲਿਖਿਆ, ਮੈਂ ਕਿਸੇ ਦੀ ਥਾਂ ਵਿੱਚ ਨਹੀਂ ਰਹਿੰਦਾ। ਪਿਤਾ ਗੁਰੂ ਤੇਗ ਬਹਾਦਰ ਜੀ ਨੇ ਮੁੱਲ ਦੇ ਕੇ ਖਰੀਦੀ ਹੈ। ਮੈਂ ਕਿਸੇ ਦੀ ਪਰਜਾ ਨਹੀਂ। ਜੰਗ ਦੀਆਂ ਧਮਕੀਆਂ ਫਜ਼ੂਲ ਹਨ। ਜੇ ਤੁਹਾਨੂੰ ਜੰਗ ਦਾ ਬਹੁਤਾ ਹੀ ਸ਼ੌਕ ਹੈ ਤਾਂ ਅਸੀਂ ਵੀ ਜੰਗ ਲਈ ਤਿਆਰ ਹਾਂ। ਸਾਰੇ ਹਾਲਾਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਤਿਗੁਰੂ ਜੀ ਨੇ ਜੰਗ ਲਈ ਤਿਆਰੀਆਂ ਆਰੰਭ ਕਰ ਦਿੱਤੀਆਂ। ਰਣਨੀਤੀ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਨੇ ਪੌਂਟਾ ਸਾਹਿਬ ਤੋਂ 6 ਕੁ ਮੀਲ ਬਾਹਰ ਭੰਗਾਣੀ ਦਾ ਮੈਦਾਨ ਜਾ ਮੱਲਿਆ। ਭੰਗਾਣੀ ਜਮਨਾ ਤੋਂ ਉਰਲੇ ਪਾਸੇ ਹੈ। ਲਗਭਗ 500 ਉਦਾਸੀ ਸਾਧ ਵੀ ਪੌਂਟਾ ਸਾਹਿਬ ਵਿੱਚ ਟਿਕੇ ਹੋਏ ਸਨ। ਉਹ ਸਾਧੂ ਨਿਰੀ ਧਰਮ ਚਰਚਾ ਕਰਨੀ ਅਤੇ ਧਰਮ ਉਪਦੇਸ਼ ਦੇਣਾ ਹੀ ਜਾਣਦੇ ਸਨ। ਜਦੋਂ ਉਹਨਾਂ ਨੇ ਜੰਗ ਦੀਆਂ ਤਿਆਰੀਆਂ ਵੇਖੀਆਂ ਸੁਣੀਆਂ, ਉਹ ਸਹਿਮ ਗਏ ਅਤੇ ਉੱਥੋਂ ਖਿਸਕਣੇ ਸ਼ੁਰੂ ਹੋ ਗਏ। ਰਾਤੋਂ ਰਾਤ ਸਾਰੇ ਉਦਾਸੀ ਪੌਂਟਾ ਸਾਹਿਬ ਤੋਂ ਚਲੇ ਗਏ। ਕੇਵਲ ਮਹੰਤ ਕਿਰਪਾਲ ਦਾਸ ਹੀ ਟਿਕਿਆ ਰਿਹਾ। ਮਹੰਤ ਕਿਰਪਾਲ ਦਾਸ ਜ਼ਿਲ੍ਹਾ ਲੁਧਿਆਣਾ ਦੀ ਤਹਿਸੀਲ ਜਗਰਾਉਂ ਦੇ ਕਸਬਾ ਹੇਰਾਂ ਦਾ ਰਹਿਣ ਵਾਲਾ ਸੀ। ਰਾਜਾ ਭੀਮ ਚੰਦ ਅਤੇ ਫਤਿਹ ਸ਼ਾਹ ਦੇ ਵਜ਼ੀਰਾਂ ਨੇ ਲਾਲਚ ਦੇ ਕੇ ਉਹਨਾਂ ਫੌਜੀ ਪਠਾਨਾਂ ਨੂੰ ਆਪਣੇ ਨਾਲ ਰਲਾ ਲਿਆ, ਜਿਨ੍ਹਾਂ ਨੂੰ ਪੀਰ ਬੁੱਧੂ ਸ਼ਾਹ ਜੀ ਨੇ ਆਪਣੀ ਸਿਫਾਰਿਸ਼ ਤੇ ਸਤਿਗੁਰਾਂ ਪਾਸ ਨੌਕਰ ਰਖਾਇਆ ਸੀ। 400 ਪਠਾਨਾਂ ਦੀ ਬੇਵਫਾਈ ਦੀ ਖਬਰ ਤੁਰੰਤ ਪੀਰ ਬੁੱਧੂ ਸ਼ਾਹ ਜੀ ਨੂੰ ਜਾ ਪਹੁੰਚੀ। ਪੀਰ ਜੀ ਆਪਣੇ ਚਾਰੇ ਪੁੱਤਰ, ਦੋ ਭਰਾ ਅਤੇ 700 ਮੁਰੀਦ ਲੈ ਕੇ ਮਚੇ ਜੰਗ ਵਿੱਚ ਭੰਗਾਣੀ ਪੁੱਜ ਗਏ। ਆਖਰ ਪਹਾੜੀਆਂ ਦਾ ਟਿੱਡੀ ਦਲ ਭੰਗਾਣੀ ਦੇ ਮੈਦਾਨ ਵਿੱਚ ਆ ਪੁੱਜਾ। ਪਹਾੜੀ ਰਾਜੇ 10,000 ਦੀ ਫੌਜ ਲੈ ਕੇ ਆਏ। 15 ਅਪ੍ਰੈਲ 1687 ਨੂੰ ਦੋਹਾਂ ਫੌਜਾਂ ਦਾ ਟਾਕਰਾ ਹੋਇਆ।
ਸਿੱਖ ਜਥਿਆਂ ਦੀ ਅਗਵਾਈ ਗੁਰੂ ਜੀ ਦੀ ਭੂਆ ਬੀਬੀ ਵੀਰੋ ਜੀ ਦੇ ਪੰਜੇ ਸੁਪੁੱਤਰ ਭਾਈ ਸੰਗੋ ਸ਼ਾਹ, ਜੀਤਮਲ, ਮੋਹਰੀ ਚੰਦ, ਗੁਲਾਬ ਰਾਏ ਅਤੇ ਗੰਗਾ ਰਾਮ ਕਰ ਰਹੇ ਸਨ। ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਜੀ ਨੇ ਵੀ ਜੰਗ ਵਿੱਚ ਹਿੱਸਾ ਲਿਆ। ਦੀਵਾਨ ਨੰਦ ਚੰਦ, ਪੁਰੋਹਿਤ ਦਇਆ ਰਾਮ ਅਤੇ ਹੋਰ ਅਨੇਕਾਂ ਸਿੱਖ ਗੱਭਰੂ ਆਪਣੇ ਗੁਰੂ ਪਾਤਸ਼ਾਹ ਦੇ ਚਰਨਾਂ ਤੋਂ ਕੁਰਬਾਨ ਹੋਣ ਲਈ ਇਕੱਠੇ ਹੋ ਗਏ ਸਨ। ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੇ ਚੋਣਵੇਂ ਸਿਪਾਹੀ ਗੁਰੂ ਜੀ ਦੀ ਫੌਜ ਵਿੱਚ ਭੇਜ ਦਿੱਤੇ ਸਨ। ਇੰਜ ਸਿੱਖ ਫੌਜ ਦੀ ਗਿਣਤੀ 2000 ਤੋਂ ਉੱਪਰ ਹੋ ਗਈ ਸੀ। ਉਹ ਸਿੱਖ ਵੀ ਜਿਨ੍ਹਾਂ ਨੇ ਕਦੀ ਸ਼ਸਤਰ ਅਭਿਆਸ ਨਹੀਂ ਸੀ ਕੀਤਾ, ਇਸ ਲੜਾਈ ਵਿੱਚ ਕੁੱਦ ਪਏ। ਮਹੰਤ ਕਿਰਪਾਲ ਦਾਸ ਉਦਾਸੀ ਮੋਟਾ ਸੋਟਾ ਚੁੱਕੀ ਮੈਦਾਨ ਵਿੱਚ ਆ ਗਜਿਆ। ਇਸ ਸੋਟੇ ਨਾਲ ਹੀ ਉਸਨੇ ਹਯਾਤ ਖਾਨ ਦਾ ਸਿਰ ਫੇਹ ਦਿੱਤਾ। ਸੰਗੋ ਸ਼ਾਹ ਨੇ ਤਲਵਾਰ ਦੇ ਇੱਕੋ ਵਾਰ ਨਾਲ ਨਜ਼ਾਬਤ ਖਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਜੰਗ ਦੇ ਸਮੇਂ ਹੀ ਕਾਂਸ਼ੀ ਦਾ ਇੱਕ ਤਰਖਾਨ ਸਿੱਖ ਭਾਈ ਰਾਮਾ ਲੱਕੜ ਦੀਆਂ ਦੋ ਤੋਪਾਂ ਗੱਡੇ ਉੱਤੇ ਲੱਦ ਕੇ ਲੈ ਪਹੁੰਚਿਆ। ਇਨ੍ਹਾਂ ਤੋਪਾਂ ਦੇ ਵਰਤਣ ਨਾਲ ਹੀ ਪਹਾੜੀਆਂ ਵਿੱਚ ਬੜੀ ਘਬਰਾਹਟ ਮਚੀ। ਸਤਿਗੁਰਾਂ ਨੇ ਆਪ ਕਮਾਨ ਸੰਭਾਲੀ ਅਤੇ ਤੀਰਾਂ ਦੀ ਵਰਖਾ ਕਰਨ ਲੱਗੇ। ਉਹਨਾਂ ਦਾ ਜੰਗ ਵਿੱਚ ਹਿੱਸਾ ਲੈਣਾ ਹੀ ਸੀ ਕਿ ਪਹਾੜੀਆਂ ਨੂੰ ਭਾਜੜਾਂ ਪੈ ਗਈਆਂ। ਗੁਰੂ ਜੀ ਅਤੇ ਹੋਰ ਸਿੱਖਾਂ ਦੇ ਕਹਿਰੀ ਹਮਲੇ ਦੀ ਤਾਬ ਨਾ ਝੱਲਦਿਆਂ ਹੋਇਆਂ ਫਤਿਹ ਸ਼ਾਹ, ਮਧੂਕਰ ਡਡਵਾਲੀਆ ਅਤੇ ਜਸਵਾਲੀਆ ਦਰਿਆ ਪਾਰ ਕਰਕੇ ਨੱਸ ਗਏ। ਨਜ਼ਾਬਤ ਖਾਨ ਤੇ ਸੰਗੋ ਸ਼ਾਹ ਆਪਸ ਵਿੱਚ ਭਿੜ ਪਏ। ਨਜ਼ਾਬਤ ਖਾਨ ਨੇ ਐਸਾ ਵਾਰ ਕੀਤਾ ਕਿ ਸੰਗੋ ਸ਼ਾਹ ਡਿੱਗ ਪਏ, ਪਰ ਸ਼ਹੀਦ ਹੁੰਦੇ ਹੁੰਦੇ ਉਹਨਾਂ ਨੇ ਵੀ ਐਸਾ ਵਾਰ ਕੀਤਾ ਕਿ ਨਜ਼ਾਬਤ ਖਾਨ ਵੀ ਉੱਥੇ ਹੀ ਢੇਰੀ ਹੋ ਗਿਆ। ਹਰੀਚੰਦ ਹੰਡੂਰੀਆ ਕਮਾਨ ਚੁੱਕੀ ਸਤਿਗੁਰਾਂ ਦੇ ਸਾਹਮਣੇ ਆ ਗਿਆ। ਉਹ ਕਮਾਲ ਦਾ ਨਿਸ਼ਾਨਚੀ ਸੀ। ਉਸ ਨੇ ਗੁਰੂ ਜੀ ਨੂੰ ਨਿਸ਼ਾਨਾ ਬਣਾ ਕੇ ਤੀਰ ਚਲਾਉਣੇ ਆਰੰਭ ਕਰ ਦਿੱਤੇ। ਉਸ ਦਾ ਪਹਿਲਾ ਤੀਰ ਗੁਰੂ ਜੀ ਦੇ ਘੋੜੇ ਨੂੰ ਲੱਗਾ, ਦੂਜਾ ਗੁਰੂ ਜੀ ਦੇ ਕੰਨ ਨੂੰ ਛੋਹੰਦਾ ਹੋਇਆ ਨਿਕਲ ਗਿਆ ਅਤੇ ਤੀਜਾ ਲੱਕ ਉੱਤੇ ਬੱਧੀ ਪੇਟੀ ਤੇ ਆ ਵੱਜਾ। ਪੇਟੀ ਚੀਰ ਕੇ ਧੁੰਨੀ ਤੱਕ ਪਹੁੰਚ ਗਿਆ। ਮਾਮੂਲੀ ਜਿਹਾ ਜ਼ਖਮ ਹੋਇਆ। ਫਿਰ ਸਤਿਗੁਰਾਂ ਨੇ ਹਰੀ ਚੰਦ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਚਲਾਇਆ। ਇੱਕੋ ਤੀਰ ਨਾਲ ਹੀ ਉਹ ਡਿੱਗ ਪਿਆ ਅਤੇ ਉਸ ਦੇ ਸਵਾਸ ਨਿਕਲ ਗਏ। ਹਰੀ ਚੰਦ ਦਾ ਮਰਨਾ ਹੀ ਸੀ ਕਿ ਸਾਰੇ ਪਹਾੜੀਏ ਮੈਦਾਨ ਛੱਡ ਕੇ ਨੱਸ ਗਏ। ਸਤਿਗੁਰੂ ਜੀ ਅਤੇ ਸਿੱਖਾਂ ਦੀ ਜਿੱਤ ਹੋਈ। ਇਸ ਜੰਗ ਵਿੱਚ ਜਿੱਥੇ ਸੰਗੋ ਸ਼ਾਹ ਜੀ ਤੇ ਜੀਤਮਲ ਜੀ ਸ਼ਹੀਦ ਹੋਏ, ਉੱਥੇ ਪੀਰ ਬੁੱਧੂ ਸ਼ਾਹ ਜੀ ਦੇ ਦੋ ਪੁੱਤਰ ਅਤੇ ਇੱਕ ਭਰਾ ਵੀ ਸ਼ਹੀਦ ਹੋਏ। ਇਸ ਜਿੱਤ ਨਾਲ ਸਿੱਖਾਂ ਦੇ ਹੌਸਲੇ ਬੁਲੰਦ ਹੋ ਗਏ ਅਤੇ ਉਹ ਆਉਣ ਵਾਲੀਆਂ ਜੰਗਾਂ ਵਾਸਤੇ ਵੀ ਤਿਆਰ ਹੋ ਗਏ।
ਇਸ ਜੰਗ ਦਾ ਪਹਿਲਾ ਕਾਰਨ ਤਾਂ ਪਹਾੜੀ ਰਾਜਿਆਂ ਦੀ ਈਰਖਾ ਸੀ। ਸਿੱਖੀ ਲਹਿਰ ਦੁਆਰਾ ਊਚ ਨੀਚ ਨੂੰ ਖਤਮ ਕਰਨਾ, ਛੂਤ ਛਾਤ ਨੂੰ ਮਿਟਾਉਣਾ ਅਤੇ ਜਾਤ ਪਾਤ ਖਤਮ ਕਰਨ ਲਈ ਵਰਨ ਵੰਡ ਵਿਰੁੱਧ ਜਹਾਦ ਖੜ੍ਹਾ ਕਰਨ ਨੂੰ ਬ੍ਰਾਹਮਣ ਸਨਾਤਨ ਧਰਮ ਲਈ ਖਤਰਾ ਸਮਝਦੇ ਸਨ। ਸਿੱਖੀ ਨੇ ਦੇਵੀ ਦੇਵਤਿਆਂ ਦੀ ਪੂਜਾ, ਮੂਰਤੀ ਪੂਜਾ, ਯੱਗ ਕਰਾਉਣੇ, ਪੁਜਾਰੀਆਂ ਨੂੰ ਦਾਨ ਦੇਣਾ, ਤੀਰਥ ਯਾਤਰਾ ਕਰਨ, ਵਰਤ ਰੱਖਣ ਆਦਿ ਦਾ ਘੋਰ ਵਿਰੋਧ ਕੀਤਾ ਸੀ। ਇਹ ਗੱਲ ਬ੍ਰਾਹਮਣ ਵਰਗ ਦੇ ਹਿੱਤ ਵਿੱਚ ਨਹੀਂ ਸੀ। ਸੋ ਇਹਨਾਂ ਨੇ ਸਿੱਖੀ ਦੀ ਲਹਿਰ ਨੂੰ ਦਬਾਉਣ ਦੇ ਇਰਾਦੇ ਨਾਲ ਪਹਾੜੀ ਰਾਜਿਆਂ ਨੂੰ ਭੜਕਾਇਆ। ਉੱਪਰੋਂ ਉੱਪਰੋਂ ਭਾਵੇਂ ਰਾਜਿਆਂ ਨੂੰ ਇਹੀ ਕਿਹਾ ਕਿ ਗੁਰੂ ਜੀ ਫੌਜਾਂ ਦੀ ਸਹਾਇਤਾ ਨਾਲ ਤੁਹਾਡੇ ਇਲਾਕੇ ਮੱਲ ਲੈਣਗੇ। ਇਹ ਬੜੀ ਅਚਰਜ ਵਾਲੀ ਗੱਲ ਹੈ ਕਿ ਜਿਨ੍ਹਾਂ ਬ੍ਰਾਹਮਣਾਂ ਦੇ ਕਹਿਣ ਉੱਤੇ ਹਿੰਦੂ ਧਰਮ ਦੀ ਖਾਤਰ 12-13 ਸਾਲ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਵਿੱਚ ਸ਼ਹੀਦੀ ਦਿੱਤੀ ਸੀ, ਅੱਜ ਉਹਨਾਂ ਹੀ ਬ੍ਰਾਹਮਣਾਂ ਦੇ ਸਿਖਾਏ ਹੋਏ ਅਤੇ ਹਿੰਦੂ ਧਰਮ ਨੂੰ ਮੰਨਣ ਵਾਲੇ ਰਾਜੇ ਗੁਰੂ ਜੀ ਨੂੰ ਈਨ ਮਨਾਉਣ ਲਈ ਫੌਜਾਂ ਲੈ ਕੇ ਜੰਗ ਦੇ ਮੈਦਾਨ ਵਿੱਚ ਆ ਗਏ ਸਨ। ਬ੍ਰਾਹਮਣਵਾਦ ਦੇ ਇਸ ਜਾਤ ਅਭਿਮਾਨੀ ਕਿਰਦਾਰ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਇਹਨਾਂ ਦੀ ਹਰ ਸਮੇਂ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਿੱਖੀ ਨੂੰ ਹਿੰਦੂ ਮਤ ਦਾ ਹਿੱਸਾ ਦੱਸ ਕੇ ਸਿੱਖ ਧਰਮ ਦੀ ਨਿਆਰੀ ਹਸਤੀ ਨੂੰ ਖਤਮ ਕੀਤਾ ਜਾਵੇ। ਪਰ ਜਦੋਂ ਇਹ ਆਪਣੇ ਮਨਸੂਬਿਆਂ ਵਿੱਚ ਸਫਲ ਨਹੀਂ ਹੋ ਪਾਉਂਦੇ ਤਾਂ 1984 ਵਾਂਗ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸੀਸਗੰਜ ਤੇ ਰਕਾਬਗੰਜ ਤੇ ਹਮਲਾ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।